ਸਾਉਣ ਦਾ ਮਹੀਨਾ ਚੜ੍ਹਨ ਸਾਰ ਭੈਣ ਆਪਣੇ ਭਰਾ ਦੇ ਨਾਲ ਸਹੁਰੇ ਘਰ ਤੋਂ ਪੇਕੇ ਘਰ ਜਾ ਰਹੀ ਸੀ ਤਾਂ ਰਸਤੇ ਦੇ ਵਿੱਚ ਹੀ ਉਸ ਦੀ ਦਰਦਨਾਕ ਮੌਤ ਹੋ ਗਈ ਹੈ। ਬੇਹੱਦ ਮੰਦਭਾਗੀ ਖਬਰ ਹੈ, ਜਿੱਥੇ ਇੱਕ ਭੈਣ ਦੀ ਭਰਾ ਦੀਆਂ ਅੱਖਾਂ ਸਾਹਮਣੇ ਹੀ ਦਰਦਨਾਕ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਿਕ ਦੋਹੇ ਜਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਘਰ ਜਾ ਰਹੇ ਸੀ, ਯਾਨੀ ਕਿ ਭਰਾ ਆਪਣੀ ਭੈਣ ਨੂੰ ਸਹੁਰੇ ਘਰੋਂ ਪੇਕੇ ਘਰ ਲੈ ਕੇ ਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਟਿੱਪਰ ਦੇ ਨਾਲ ਉਹਨਾਂ ਦੀ ਟੱਕਰ ਹੋ ਜਾਂਦੀ ਹੈ, ਜਿਸ ਕਰਕੇ ਭੈਣ ਦੀ ਮੌਕੇ ਤੇ ਹੀ ਮੌਤ ਹੋਣ ਦੀ ਖਬਰ ਹੈ। ਤਾਂ ਤੇਜ਼ ਰਫ਼ਤਾਰ ਟਿੱਪਰ ਵੱਲੋਂ ਮੋਟਰਸਾਈਕਲ ਨੂੰ ਟੱਕਰ ਮਾਰਨ ਕਾਰਨ ਇਹ ਹਾਦਸਾ ਵਾਪਰਿਆ ਦੱਸਿਆ ਜਾ ਰਿਹਾ ਹੈ। Moga ਦੇ ਬਾਘਾ ਪੁਰਾਣਾ ਵਿੱਚ ਬੀਤੀ ਦੇਰ ਸ਼ਾਮ ਇੱਕ ਦਰਦਨਾਕ ਹਾਦਸਾ ਵਾਪਰਿਆ, ਜਦੋਂ Moga ਦੀ ਰਹਿਣ ਵਾਲੀ ਜੋਤੀ, ਜਿਸ ਦਾ ਕੋਟਕਪੂਰਾ ਵਿੱਚ ਵਿਆਹ ਹੋਇਆ ਸੀ, ਆਪਣੇ ਭਰਾ ਨਾਲ ਸਾਉਣ ਦਾ ਮਹੀਨਾ ਮਨਾਉਣ ਲਈ ਕੋਟਕਪੂਰਾ ਸਥਿਤ ਆਪਣੇ ਸਹੁਰੇ ਘਰ ਤੋਂ ਮੋਗੇ ਮੋਟਰਸਾਈਕਲ ਤੇ ਆ ਰਹੀ ਸੀ ਤਾਂ ਬਾਘਾ ਪੁਰਾਣਾ ਵਿੱਚ ਪਿੱਛੇ ਤੋਂ ਆ ਰਹੇ ਇੱਕ ਟਿੱਪਰ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਉਸ ਦਾ ਭਰਾ ਬਚ ਗਿਆ, ਪਰ ਜੋਤੀ ਗੰਭੀਰ ਜ਼ਖਮੀ ਹੋ ਗਈ, ਹਸਪਤਾਲ ਪਹੁੰਚਾਇਆ ਗਿਆ ਪਰ ਮੌਤ ਹੋ ਗਈ, ਜਿੱਥੇ ਇਲਾਜ ਦੌਰਾਨ ਉਸ ਦੀ ਜਾਨ ਗਈ ਹੈ। ਬਾਘਾ ਪੁਰਾਣਾ ਪੁਲਿਸ ਇਸ ਹਾਦਸੇ ਦੀ ਜਾਂਚ ਕਰ ਰਹੀ ਹੈ। ਪੁਲਿਸ ਅਧਿਕਾਰੀਆਂ ਮੁਤਾਬਿਕ ਹਾਦਸੇ ਬਾਰੇ ਪਤਾ ਲੱਗਾ ਹੈ, ਮੌਕੇ ਤੇ ਪਹੁੰਚ ਕੇ ਜ਼ਖਮੀ ਔਰਤ ਨੂੰ ਹਸਪਤਾਲ ਭੇਜਿਆ ਜਾ ਚੁੱਕਿਆ ਸੀ, ਪਰ ਉੱਥੇ ਜਾ ਕੇ ਉਸ ਦੀ ਜਾਨ ਚਲੀ ਗਈ। ਔਰਤ ਦਾ ਨਾਮ ਜੋਤੀ ਦੱਸਿਆ ਜਾ ਰਿਹਾ, ਉਹ Moga ਦੀ ਰਹਿਣ ਵਾਲੀ ਹੈ, ਉਸਦੇ ਸਹੁਰੇ ਘਰ ਕੋਟਕਪੂਰਾ ਦੇ ਵਿੱਚ ਹੈ ਅਤੇ ਆਪਣੇ ਸਹੁਰੇ ਘਰ ਤੋਂ Moga ਜਾ ਰਹੀ ਸੀ ਜਦੋਂ ਉਸ ਨੂੰ ਟਿੱਪਰ ਨੇ ਟੱਕਰ ਮਾਰ ਦਿੱਤੀ। ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਐਨ ਜਮਾਂ ਖਤਮ ਹੈ ਜੀ ਸ਼ਾਇਦ। ਅਸੀਂ ਤਾਂ ਪਰਮਾਤਮਾ ਦੇ ਅੱਗੇ ਇਹੀ ਪ੍ਰਾਰਥਨਾ ਕਰਦੇ ਹਾਂ, ਅਰਦਾਸ ਕਰਦੇ ਵੀ ਬਚ ਜਾਵੇ, ਪਰ ਮੁਸ਼ਕਿਲ।
ਨਹੀਂ, ਤੁਸੀਂ ਕਿੱਥੋਂ ਭੇਜਿਆ ਹੁਣ ਜੀ? ਹਸਪਤਾਲ ਭੇਜਿਆ ਉਹਨਾਂ ਨੇ?
ਹਸਪਤਾਲ ਐਂਬੂਲੈਂਸ ਲੈ ਗਏ ਜੀ।
ਐਂਬੂਲੈਂਸ।
ਹਾਂਜੀ, ਲੈ ਗਏ।
ਸਾਹ ਸੀਗੇ ਉੱਥੇ?
ਸਾਥ ਉਹਦਾ ਭਰਾ ਹੈ ਜੀ ਤੇ ਬਾਕੀ ਜਿਹੜੇ ਡਾਕਟਰ ਹੈਗੇ ਉਹ ਨਾਲ ਹੈ ਜੀ ਹਸਪਤਾਲ।
ਭਰਾ ਸੀ ਨਾਲ ਉਹਦਾ?
ਹਾਂਜੀ, ਭਰਾ ਉਹਦਾ ਨਾਲ ਸਕਾ ਭਰਾ ਸੀਗਾ। ਕਹਿੰਦੇ ਸੀ ਕੋਟਕਪੂਰੀਓਂ ਆਪਦੀ ਭੈਣ ਨੂੰ ਲੈ ਕੇ ਆਉਂਦਾ ਸੀ ਪਿੰਡ।
ਅੱਛਾ।
ਹਾਂਜੀ, ਆਹ ਵਾਰਦਾਤ ਇੱਥੇ ਹੋਈ।
ਇਹਦਾ ਪਿੰਡ ਕਿੱਥੇ, ਕਿਹੜਾ ਸੀਗਾ?
ਹਾਂਜੀ, ਪਿੰਡ ਉਹਨਾਂ ਨੇ Moga ਦੱਸਿਆ ਜੀ।
ਪਿੰਡ ਕਿਹੜਾ ਸੀ ਇਹਦਾ? ਅੱਛਾ, ਮੋਗੇ।
ਹਾਂਜੀ, Moga.
ਭੈਣ ਭਰਾ ਸੀਗੇ।
ਹਾਂਜੀ, ਭੈਣ ਭਰਾ ਸੀ।
ਮੈਨੂੰ ਇਤਲਾਹ ਮਿਲੀ ਕਿ Moga ਰੋਡ ਪਰ ਇੱਕ ਘੋੜਾ ਟਰਾਲੇ ਨੇ ਇੱਕ ਔਰਤ ਨੂੰ ਦਰੜ ਦਿੱਤਾ। ਮੈਂ ਮੌਕੇ ਪਰ ਪੁੱਜਾ, ਪਰ ਮੇਰੇ ਜਾਣ ਤੋਂ ਪਹਿਲਾਂ ਕਿ ਉਸ ਔਰਤ ਨੂੰ ਐਂਬੂਲੈਂਸ ਰਾਹੀਂ ਮੋ- ਮੋ- ਅੱਗੇ ਪਹੁੰਚਾਇਆ ਜਾ ਚੁੱਕਿਆ ਸੀ। ਪਰ ਉੱਥੇ ਪਬਲਿਕ ਦੇ ਦੱਸਣ ਮੁਤਾਬਕ ਪਤਾ ਲੱਗਾ ਕਿ ਜੋਤੀ ਨਾਮ ਦੀ ਔਰਤ, ਜੋ ਕੋਟਕਪੂਰੇ ਵਿਖੇ ਸ਼ਾਦੀਸ਼ੁਦਾ ਤੇ ਆਪਣੇ ਪੇਕੇ ਪਿੰਡ ਮੋਨਾ ਚੌਂਕ ਵਿਖੇ ਜਾ ਰਹੀ ਸੀ, ਜਿਸ ਦੀ ਐਕਸੀਡੈਂਟ ਦੌਰਾਨ ਮੌਤ ਹੋ ਗਈ ਆ ਤੇ ਉਸ ਦੇ ਸੰਬੰਧੀ ਜੋ ਵੀ ਸਾਨੂੰ ਕੋਈ ਇਤਲਾਹ ਮਿਲੂਗੀ, ਉਸ ਸੰਬੰਧੀ ਕਾਰਵਾਈ ਕੀਤੀ ਜਾਵੇਗੀ।